ਸ਼ਿਵ ਸੈਨਾ ਹਿੰਦ ਪ੍ਰਮੁੱਖ ਨਿਸ਼ਾਂਤ ਸ਼ਰਮਾ ਅੱਜ ਮੋਹਾਲੀ ਅਦਾਲਤ ਵਿੱਚ ਸੁਖਪ੍ਰੀਤ ਸਿੰਘ ਬੁੱਢਾ ਖਿਲਾਫ ਗਵਾਹੀ ਦੇਣ ਪਹੁੰਚੇ। ਜ਼ਿਕਰਯੋਗ ਹੈ ਕਿ ਗੈਂਗਸਟਰ ਸੁਖਪ੍ਰੀਤ ਸਿੰਘ ਬੁੱਢਾ ਵੱਲੋਂ ਨਿਸ਼ਾਂਤ ਸ਼ਰਮਾ ਦੀ ਟਾਰਗੇਟ ਕਿਲਿੰਗ ਲਈ ਦੋ ਹਜ਼ਾਰ ਬਾਈ ਵਿੱਚ ਫੋਰਡ ਫੀਸਟਾ ਕਾਰ ਵਿੱਚ ਨਿਸ਼ਾਂਤ ਸ਼ਰਮਾ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦਾ ਬਾਅਦ ਵਿੱਚ ਪਤਾ ਚੱਲਿਆ ਕਿ ਇਸ ਕਾਰ ਉੱਪਰ ਫਰਜ਼ੀ ਨੰਬਰ ਲੱਗਾ ਸੁਖਪ੍ਰੀਤ ਸਿੰਘ ਬੁੱਢਾ ਦੇ ਕਾਰਕੁਨ ਨਿਸ਼ਾਂਤ ਸ਼ਰਮਾ ਦੀ ਹੱਤਿਆ ਦੇ ਮਨਸੂਬੇ ਨਾਲ ਆਏ ਸਨ।
ਨਿਸ਼ਾਂਤ ਜੀ, ਅੱਜ ਤੁਸੀਂ ਇੱਥੇ ਸੁਖਪ੍ਰੀਤ ਬੁੱਢੇ ਦੇ ਮਾਮਲੇ ਨੂੰ ਲੈ ਕੇ ਪੇਸ਼ ਹੋਏ, ਕੀ ਮਾਮਲਾ ਸੀਗਾ ਤੇ ਹੁਣ
ਇਹ ਸੁਖਪ੍ਰੀਤ ਬੁੱਢਾ ਗੈਂਗਸਟਰ ਜਿਹੜਾ ਹੈਗਾ, ਇਹਨੇ ਮੈਨੂੰ ਧਮਕੀ ਦਿੱਤੀ ਸੀ ਕਿ ਤੈਨੂੰ ਪਰਿਵਾਰ ਸਮੇਤ ਬੰਬ ਨਾਲ ਉਡਾ ਦਿਆਂਗਾ, ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਸੀ। ਜਿਹਦੀ ਮੈਂ ਰਿਕਾਰਡਿੰਗ ਕਰਕੇ ਇਹ ਕੰਪਲੇਂਟ ਦਿੱਤੀ। ਇੱਕ ਇਸ ਤੋਂ ਇਲਾਵਾ ਉਹਨਾਂ ਦਿਨਾਂ ਸੀ, ਇੱਕ ਅੱਧੇ ਦਿਨ ਬਾਅਦ ਹੀ ਮੈਂ ਆਪਣੇ ਘਰ ਨੂੰ ਆ ਰਿਹਾ ਸੀ ਤੇ ਫੋਰਡ ਫਿਸਟਾ ਗੱਡੀ 'ਚ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਚਾਰ ਮੁੰਡਿਆਂ ਵੱਲੋਂ। ਅਸੀਂ ਚਲੋ ਸਾਡੇ ਗਨਮੈਨਾਂ ਨੇ ਫੁਰਤੀ ਦਿਖਾਉਂਦੇ ਅਸੀਂ ਨਿਕਲ ਗਏ ਉੱਥੋਂ। ਬਾਅਦ ਚੋਂ ਪਤਾ ਚੈੱਕ ਕਰਾਇਆ ਤਾਂ ਨੰਬਰ ਮੋਟਰਸਾਈਕਲ ਦਾ ਨਿਕਲਿਆ। ਸੁਖਪ੍ਰੀਤ ਬੁੱਢਾ ਵਰਗੇ ਜਿਹੜੇ ਮੈਂ ਮੈਨੂੰ ਇਹਨਾਂ ਧਮਕੀਆਂ ਇਸ ਕਰਕੇ ਦਿੱਤੀਆਂ ਕਿਉਂਕਿ ਮੈਂ ਕੁਝ ਦਿਨ ਪਹਿਲਾਂ ਇੱਕ ਸਟੇਟਮੈਂਟ ਜਾਰੀ ਕੀਤੀ ਕਿ ਜਿੰਨੇ ਵੀ ਗੈਂਗਸਟਰ ਨੇ, ਭੜਕੇ ਹੋਏ ਨੌਜਵਾਨ ਨੇ, ਸਰੈਂਡਰ ਕਰ ਦਿਓ, ਨਹੀਂ ਤਾਂ ਤੁਹਾਡਾ ਹਾਲ ਵੀ ਪੰਜਾਬ ਪੁਲਿਸ ਵਿੱਕੀ ਗੌਂਡਰ ਵਰਗਾ ਕਰੇਗੀ। ਤੁਸੀਂ ਆਏ ਦਿਨ ਇਨੋਸੈਂਟ ਲੋਕਾਂ ਨੂੰ ਮਾਰਦੇ ਹੋ, ਤੁਸੀਂ ਬੇ ਬੇਗੁਨਾਹਾਂ ਤੋਂ ਲੋਕਾਂ ਤੋਂ ਫਿਰੌਤੀਆਂ ਮੰਗਦੇ ਹੋ ਤੇ ਕਟੋਰੇ ਲਾ ਕੇ ਭਿੱਖ ਮੰਗਣੀ ਸ਼ੁਰੂ ਕਰ ਦਿਓ ਜੇ ਤੁਹਾਡੇ ਕੋਲੋਂ ਆ ਮਿਹਨਤ ਨਹੀਂ ਕਰ ਹੁੰਦੀ। ਪਰ ਇਹ ਲੋਕ ਸਰੈਂਡਰ ਕਰਨ ਦੇ ਬਜਾਏ ਧਮਕੀਆਂ ਦੇਣ ਲੱਗੇ, ਤੋਂ ਮੈਂ ਇਹਨਾਂ ਦੀ ਗਿੱਦੜ ਧਮਕੀਆਂ ਤੋਂ ਡਰਦਾ ਨਹੀਂ, ਸਜ਼ਾ ਕਰਾ ਕੇ ਹਟੂੰਗਾ ਇਹਨੂੰ। ਪਹਿਲਾਂ ਵੀ ਪਿੱਛੇ ਜਿਹੇ ਇਹਨੂੰ ਧਮਕੀਆਂ ਆਈਆਂ ਕਿਸੇ ਕੈਲੀਫੋਰਨੀਆ ਦੇ ਨੰਬਰ ਤੋਂ ਵੀ ਜੇ ਤੂੰ ਸੁਖਪ੍ਰੀਤ ਦੇ ਹੱਕ 'ਚ ਖਿਲਾਫ ਗਵਾਹੀ ਦਿੱਤੀ, ਤੈਨੂੰ ਐਂ ਕਰ ਦਾਂਗੇ, ਉਹ ਕਰ ਦਾਂਗੇ। ਇਹਨਾਂ ਤੋਂ ਮੈਂ ਕੋਈ ਡਰਨ ਵਾਲਾ ਨਹੀਂ। ਸੋ ਅੱਜ ਬਿਲਕੁਲ ਡਟ ਕੇ ਗਵਾਹੀ ਦਿੱਤੀ ਜਾਏਗੀ ਤੇ ਇਹਨੂੰ ਸਜ਼ਾ ਕਰਾ ਕੇ ਛੱਡੂੰਗਾ ਇਸ ਕੇਸ 'ਚ।
ਸਰ, ਇਹ ਕਦੋਂ ਦਾ ਮਾਮਲਾ ਤੇ ਕ- ਕਿੱਥੇ ਐਫ ਆਈ ਆਰ ਦਰਜ ਹੋਈ?
ਇਹਨੂੰ ਥਾਣਾ ਸਿਟੀ ਖਰੜ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀਗਾ ਜੀ, ਸੋ ਧਾਰਾ ਤਿੰਨ ਸੌ ਸੱਤ ਤੇ ਹੋਰ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਹੋਇਆ ਸੀਗਾ।
ਕਿੰਨੀ ਦੇਰ ਹੋ ਗਈ?
ਇਹਨੂੰ ਲਗਭਗ ਦੋ ਦੋ ਢਾਈ ਸਾਲ ਹੋ ਗਏ ਆ। ਉਸ ਤੋਂ ਬਾਅਦ ਇਹਨੂੰ ਮੇਰੇ ਕੇਸ ਦੇ ਵਿੱਚ ਸੱਤ ਤੋਂ ਅੱਠ ਦਿਨਾਂ ਦੇ ਅ, ਰਿਮਾਂਡ ਤੇ ਰੱਖਿਆ ਗਿਆ ਸੀਗਾ, ਜਿਹਦੇ ਵਿੱਚ ਇਹਨੇ ਮੇਰੇ ਖਿਆਲ 'ਚ ਕਬੂਲਿਆ ਸੀ ਕਿ ਐ ਧਮਕੀਆਂ ਦਿੱਤੀਆਂ ਨੇ। ਮੈਂ ਇਹ ਉਸ ਵੇਲੇ ਰੋਮਾਨੀਆ ਦੀ ਜੇਲ੍ਹ ਦੇ ਵਿੱਚ ਜੋ ਸ਼- ਦੱਸਦੀ ਹੈ ਪੁਲਿਸ ਤੋਂ, ਮੀਡੀਆ ਤੋਂ ਪਤਾ ਲੱਗਿਆ, ਉਸ ਜੇਲ੍ਹ ਦੇ ਵਿੱਚ ਸੀਗਾ। ਇਸ ਤੋਂ ਇਲਾਵਾ ਮੈਂ ਜਿੰਨੇ ਵੀ ਗੈਂਗਸਟਰ ਜਿਹੜੇ ਹੈਗੇ ਆ, ਮੈਂ ਫਿਰ ਉਹਨਾਂ ਨੂੰ ਬੇਨਤੀ ਕਰਦਾ ਵੀ ਸਰੈਂਡਰ ਕਰਕੇ ਆਪਣੀ ਕਾਨੂੰਨੀ ਲੜਾਈ ਲੜੋ, ਤਾਂ ਕਿ ਤੁਹਾਡੀ ਗੁੱਟ ਤੇ ਤੁਹਾਡੀ ਭੈਣ ਰੱਖੜੀ ਵਾਲੇ ਦਿਨ ਰੱਖੜੀ ਬੰਨ੍ਹ ਸਕੇ, ਤੁਹਾਡੇ ਮਾਤਾ ਪਿਤਾ ਤੁਹਾਡੇ ਨੂੰ ਮਿਲ ਸਕਣ। ਹੋ ਸਕਦਾ ਕਾਨੂੰਨੀ ਲੜਾਈ ਲੜ ਕੇ ਤੁਸੀਂ ਸਜ਼ਾ ਕੱਟ ਕੇ ਇੱਕ ਦਿਨ ਬਾਹਰ ਆਮ ਇਨਸ- ਇਨਸਾਨ ਬਣ ਸਕੋ, ਨਹੀਂ ਤਾਂ ਤੁਹਾਡਾ ਜਿਹੜਾ ਅੰਤ ਅੰਤ ਹੈ ਬ- ਦਵਿੰਦਰ ਬਬੀਹਾ, ਵਿੱਕੀ ਗੋਡਰ, ਅੰਕਿਤ ਭਾਦੂ ਵਰਗਾ ਹੋਏਗਾ। ਪੰਜਾਬ ਪੁਲਿਸ ਨੇ ਬੱਬਰ ਖਾਲਸਾ, ਖਾਲਿਸਤਾਨ ਲਿਬਰੇਸ਼ਨ, ਉਹ ਇਹ ਜਿਹੀਆਂ ਆਰਗੇਨਾਈਜੇਸ਼ਨ ਖਤਮ ਕਰਤੀਆਂ, ਤੁਸੀਂ ਕਿਹੜੇ ਖੇਤ ਦੀ ਮੂਲੀ ਹੋ?
ਪਰ ਲਗਾਤਾਰ ਹੁਣ ਜਿਹੜਾ ਹੁਣ ਜਿਹੜਾ ਪਿਛਲੇ
ਆ ਪਿੱਛੇ ਜਿਹੇ ਮੈਨੂੰ ਰਿੰਦੇ ਦੀ ਧਮਕੀ ਆਈ ਸੀ। ਆ ਦੱਸੋ ਨਾ ਪੁਸਕਾਂ ਵਾਲੇ ਕੰਮ ਹੈ ਕਿ ਰਿਟਾਇਰਡ ਪੁਲਿਸ ਅਫਸਰ ਦੇ। ਤੇ ਦੇਖੋ ਇਹਨਾਂ ਤੋਂ ਇਹਨਾਂ 'ਚ ਡਰ ਕਿੰਨਾ ਹੈ ਵੀ ਰਿਟਾਇਰ ਪੁਲਿਸ ਅਫਸਰ ਨੂੰ ਖਤਮ ਕਰਨਾ ਚਾਹੁੰਦੇ। ਇਹਨਾਂ ਨੂੰ ਡਰ ਆ ਵੀ ਕਿਤੇ ਇਸ ਉਮਰ 'ਚ ਆ ਕੇ ਵੀ ਇਹਨਾਂ ਦਾ ਖਾਤਮਾ ਨਾ ਕਰਦੇ। ਸੋ ਜਿਹੜਾ ਇਹ ਆਈਐਸਆਈ ਦੇ ਟੁਕੜਿਆਂ ਦੇ ਬਣਨ ਵਾਲੇ ਲੋਕ ਨੇ। ਰਿੰਦਾ ਤਾਂ ਦੇਸ਼ ਦਾ ਗੱਦਾਰ ਨਹੀਂ, ਪੰਜਾਬੀਆਂ ਦਾ ਗੱਦਾਰ, ਸ- ਸਿੱਖ ਕੌਮ ਦਾ ਗੱਦਾਰ ਹੈ। ਸਿੱਖ ਕੌਮ ਇੱਕ ਬਹਾਦਰ ਕੌਮ ਹੈ, ਸਿੱਖਾਂ ਨੇ ਕਦੇ ਗੱਦਾਰੀ ਨਹੀਂ ਕੀਤੀ। ਗੁਰੂ ਸਾਹਿਬ ਦੇ ਫਲਸਫੇ ਚੱਕਦੇ ਸਿੱਖ।
ਫੌਜ ਦੇ ਵਿੱਚ ਜੇ ਲੜਾਈ ਹੁੰਦੀ, ਪਹਿਲਾਂ ਸਿੱਖ ਭਾਈ ਸਿੱਖ ਭਾਈਚਾਰੇ ਨੂੰ ਲਾਇਆ ਜਾਂਦਾ, ਸਿੱਖ ਪਹਿਲਾਂ ਲਾਏ ਜਾਂਦੇ, ਸਿੱਖ ਰੈਜੀਮੈਂਟ ਪਹਿਲਾਂ ਲਾਈ ਜਾਂਦੀ ਹੈ। ਪਰ ਆਹ ਸਿੱਖ ਹੋ ਗਏ, ਆਈਐਸਆਈ ਨਾਲ ਮਿਲ ਕੇ ਭ- ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਦਹਿਸ਼ਤਗਰਦੀ ਫੈਲਾ ਰਹੇ ਆ, ਇਨੋਸੈਂਟ ਲੋਕਾਂ ਨੂੰ ਮਰਵਾ ਰਹੇ ਆ, ਕਦੇ ਕਿਸੇ ਸਿੰਗਰ ਤੇ ਹਮਲਾ ਕਰ ਦਿੰਦੇ ਆ। ਬੇਸਿਕਲੀ ਚਾਹੇ ਲੋਰਸ ਹੋ ਗਿਆ, ਚਾਹੇ ਆ ਗੋਲਡੀ ਬਰਾੜ ਹੋ ਗਿਆ, ਇਹਨਾਂ ਦਾ ਅੰਤ ਜਿਹੜਾ ਹੈ ਵਿੱਕੀ ਗੌਂਡਰ ਵਰਗਾ ਹੀ ਹੋਣਾ। ਤੇ ਮੇਰੀ ਇਹਨਾਂ ਨੂੰ ਇੱਕ ਬੇਨਤੀ ਵੀ ਹੈ ਕਿ ਜੇ ਤੁਹਾਡੇ ਕੋਲ ਭਾਈ ਪੈਸੇ ਨਹੀਂ ਤੋਂ ਇੰਨੀ ਕਮੀ ਹੈ, ਤੁਹਾਡੇ ਕੋਲ ਫਿਰੌਤੀਆਂ ਤੋਂ ਬਿਨਾਂ ਤੁਹਾਡੇ ਕੋਲ ਰੋਟੀ ਨਹੀਂ ਖਾ ਹੋ ਰਹੀ, ਕਟੋਰੇ ਲੈ ਕੇ ਭਿੱਖ ਮੰਗਣੀ ਸ਼ੁਰੂ ਕਰ ਦਿਓ, ਪਰ ਵਪਾਰੀਆਂ ਨੂੰ ਤੰਗ ਨਾ ਕਰੋ। ਪਿੱਛੇ ਜਿਹੇ ਇਹਨਾਂ ਨੇ ਨਕੋਦਰ ਦੇ ਵਿੱਚ ਇੱਕ ਇਨੋਸੈਂਟ ਕਪੜਾ ਵਪਾਰੀ ਨੂੰ ਮਾਰਿਆ, ਉਹਦੇ ਗਨਮੈਨ ਨੂੰ ਮਾਰਿਆ। ਸੋ ਇਹ ਨਜਾਇਜ਼ ਕਰ ਰਹੇ ਆ। ਇਹਨਾਂ ਦਾ ਅੰਤ ਜਿਹੜਾ ਆ ਵਿੱਕੀ ਗੌਂਡਰ ਤੇ ਅੰਕਿਤ ਭਾਦੂ ਵਰਗਾ ਹੋਏਗਾ।
ਆਹ ਨਿਸ਼ਾਂਤ ਜੀ, ਅੱਜ ਕੱਲ੍ਹ ਜਿਵੇਂ ਦੇਖਿਆ ਜਾਵੇ, ਗੱਲ ਕੀਤੀ ਜਾਵੇ ਵੀ ਜਿਹੜੇ ਗੈਂਗਸਟਰ ਨੇ ਉਹ ਛੋਟੇ ਛੋਟੇ ਬੱਚੇ ਨਾਬਾਲਗਾਂ ਨੂੰ ਤਿਆਰ ਕਰ ਰਹੇ, ਉਹਨਾਂ ਹੱਥ ਪਿਸਟਲਾਂ ਫੜਾ ਰਹੇ, ਜਿਵੇਂ ਆਰਪੀਜੀ ਅਟੈਕ ਦੀ ਗੱਲ ਕਰੀਏ, ਡੇਰਾ ਬੱਸੀ ਵੀ ਨਾਬਾਲਗ ਜਿਹੜੇ ਵਿਚਾਰੇ ਫੜੇ ਗਏ ਨੇ।
ਸਰ, ਮੈਂ ਉਹਦਾ ਦੇਖੋ, ਮੈਂ ਉਹੀ ਤਾਂ ਬੇਨਤੀ ਕਰ ਰਿਹਾ ਕਿ ਇਹਨਾਂ ਜਿਹੜੇ ਆ ਬੱਚੇ ਆ, ਇਹਨਾਂ ਬੱਚਿਆਂ ਨੂੰ ਬੇਨਤੀ ਕਰਦਾ, ਜੇਲ੍ਹਾਂ ਦੇ ਵਿੱਚ ਦੇਖੋ, ਜਿਹੜੇ ਤੁਹਾਡੇ ਤੋਂ ਪਹਿਲਾਂ ਇਹਨਾਂ ਦੀ ਗੱਲਾਂ 'ਚ ਆ ਕੇ ਗਲਤ ਕੰਮ ਕਰ ਚੁੱਕੇ, ਇਹ ਹੋ ਗਿਆ ਚਾਹੇ ਪੰਨੂ ਹੋ ਗਿਆ, ਗੁੰਮਰਾਹ ਕਰ ਦਿੰਦਾ, ਮੈਂ ਇੰਨੇ ਡਾਲਰ ਦੇ ਦੂੰਗਾ, ਆਹ ਕੋ ਕਿਹੜਾ ਡਾਲਰ ਦਿੰਦਾ, ਮੁੜ ਕੇ ਜ਼ਮਾਨਤਾਂ ਕਰਾਉਣ ਲਈ ਘਰਦਿਆਂ ਨੂੰ ਧੱਕੇ ਕਰ ਖਾਣੇ ਪੈਂਦੇ ਆ। ਆ ਜਿੰਨੇ ਵੀ ਗੈਂਗਸਟਰ ਹੈਗੇ ਆ, ਮੈਂ ਬਾਰ-ਬਾਰ ਇਹ ਬੇਨਤੀ ਕਰਦਾ, ਸਰੈਂਡਰ ਕਰ ਦਿਓ। ਬਾਕੀ ਜਿਹੜੀਆਂ ਤੁਸੀਂ ਗਿੱਦੜ ਧਮਕੀਆਂ ਦਿੰਦੇ ਹੋ, ਇਹਨਾਂ 'ਚ ਕੋਈ ਫਰਕ ਕਰ ਪਾਣਾ ਨਹੀਂ। ਆਹ ਹਫਤਾ ਦਸ ਦਿਨ ਪਹਿਲਾਂ ਕਿ ਮੈਨੂੰ ਧਮਕੀ ਦੇ ਰਿਹਾ ਸੀ, ਤੈਨੂੰ ਬੰਬ ਨਾਲ ਉਡਾ ਦੇਣਾ, ਐ ਕਰਨਾ। ਸੋ ਇਦਾਂ ਦੀ ਗੱਲ ਨਹੀਂ, ਤੁਸੀਂ ਬੇਸਿਕਲੀ ਨਪੁੰਸਕ ਲੋਕ ਹੋ, ਪਿੱਠ ਪਿੱਛੇ ਵਾਰ ਕਰਦੇ ਹੋ। ਚਾਹੇ ਦੁਰਗਾ ਗੁਪਤਾ ਦੀ ਹੱਤਿਆ ਕੀਤੀ ਹੈ, ਬ੍ਰਿਗੇਡੀਅਰ ਗਗਨੇਜਾ ਦੀ ਹੱਤਿਆ ਕੀਤੀ ਹੈ, ਵਿਕਾਸ ਪ੍ਰਭਾਕਰ ਜੀ ਦੀ ਨੰਗਲ ਹੱਤਿਆ ਕੀਤੀ ਹੈ, ਸੂਰੀ ਜੀ ਦੀ ਹੱਤਿਆ ਕੀਤੀ ਹੈ, ਪਿੱਠ ਪਿੱਛੇ ਵਾਰ ਕਰਦੇ ਹੋ। ਜੇ ਦਮ ਆ, ਸਾਹਮਣੇ ਆ ਕੇ ਟ- ਲੜਾਈ ਲੜੋ, ਵਿਚਾਰਾਂ ਦੀ ਲੜਾਈ ਲੜੋ।